ਅੰਮ੍ਰਿਤਸਰ ਤੋਂ ਬਾਅਦ ਜੁਲੰਦਰ ਤੇ ਹੁਣ ਪਟਿਆਲਾ ਦੇ ਕਈ ਨਾਮੀ ਸਕੂਲਾਂ ਨੂੰ ਅੱਜ ਸਵੇਰੇ ਇੱਕ ਈਮੇਲ ਮਿਲਿਆ ਜਿਸ ਦੇ ਵਿੱਚ ਸਕੂਲਾਂ ਨੂੰ ਬੰਬ ਦੇ ਨਾਂ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਜਿਵੇਂ ਹੀ ਪਟਿਆਲਾ ਦੇ ਅਰਬਨ ਸਟੇਜ ਚ ਸਥਿਤ ਰਿਯਾਨ ਇੰਟਰਨੈਸ਼ਨਲ ਸਕੂਲ ਦੇ ਮੈਨੇਜਮੈਂਟ ਨੂੰ ਇਹ ਈਮੇਲ ਮਿਲਦੀ ਹੈ ਤਾਂ ਪੁਲਿਸ ਤੁਰੰਤ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰਨ ਲਈ ਪਹੁੰਚ ਜਾਂਦੀ ਹੈ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਆਪਤੀ ਜਨਕ ਚੀਜ਼ ਜਿਹੜੀ ਹੈ ਸਕੂਲ ਤੋਂ ਨਹੀਂ ਮਿਲੀ ਹੈ ਸਕੂਲ ਦੇ ਵਿੱਚ ਛੁੱਟੀ ਹੋਣ ਦੇ ਚੱਲਦੇ ਅੱਜ ਬੱਚੇ ਵੀ ਨਹੀਂ ਸੀ ਫਿਲਹਾਲ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਪੁਲਿਸ ਦੀ ਸਕੂਲ ਦੀ ਹਰ ਪੱਖੋਂ ਚੁੜੀਆ ਉਜਾਂਚ ਕੀਤੀ ਜਾ ਰਹੀ ਹੈ ਦੇਖੋ ਸਵੇਰੇ ਕੋਈ 9:30 10 ਵਜੇ ਦੇ ਲਾਗੇ ਜਿਵੇਂ ਦਬਾਜ ਕਰ ਲਾਗੇ ਥੋੜਾ ਜਿਹਾ ਦਬਾਜ ਕਰ ਲਾਗੇ ਲਾਈਕ ਕਰ ਲਾਗੇ ਸਵੇਰੇ 9:30 10 ਵਜੇ ਦੇ ਲਾਗੇ ਜਿਹੜਾ ਰਾਇਨ ਇੰਟਰਨੈਸ਼ਨਲ ਗਲੋਬਲ ਸਕੂਲ ਆ ਅਰਬਨ ਐਸਟੇਟ ਏਰੀਏ 'ਚ ਇਨਾਂ ਦੇ ਈਮੇਲ ਆਈਡੀ ਤੇ ਜਿਹੜੀ ਇੱਕ ਬੌਮ ਥ੍ਰੈਟ ਆ ਰਿਪੋਰਟ ਹੋਈ ਸੀ ਤੇ ਇਮੀਡੀਏਟਲੀ ਪੁਲਿਸ ਟੀਮਾਂ ਨੇ ਪ੍ਰੌਮਪਟਲੀ ਸਵਿਫਟਲੀ ਸਕੂਲ 'ਚ ਪਹੁੰਚ ਕੇ ਜਿਹੜਾ ਚੈਕਿੰਗ ਆ ਉਹ ਸ਼ੁਰੂ ਕਰਤੀ ਸੀ ਇੱਥੇ ਜਿਹੜੀ ਸਾਡੀ ਡੈਡੀਕੇਟਿਡ ਐਂਟੀ ਸਬੋਟੇਜ ਟੀਮ ਹੁੰਦੀ ਜਿਹਦੇ ਕੋਲੇ ਨੋਨ ਲੀਨੀਅਰ ਜੰਕਸ਼ਨ ਡਿਵਾਈਸ ਐਨ ਐਲ ਜੀ ਡੀ ਤੇ ਬੌਮ ਡਿਟੈਕਸ਼ਨ ਦੇ ਇਕੁਇਪਮੈਂਟ ਜਿਹੜੇ ਹੁੰਦੇ ਉਹ ਵੀ ਇੱਥੇ ਭੇਜੀ ਸਮੀਫਰ ਡੌਗ ਵੀ ਅਸੀਂ ਇੱਥੇ ਉਹਦੀ ਵੀ ਮੂਵਮੈਂਟ ਰੱਖੀ ਤੇ ਹੁਣ ਤੱਕ ਕੋਈ ਵੀ ਐਕਸਪਲੋਸਿਵ ਡਿਵਾਈਸ ਜਾਂ ਕੋਈ ਆਈਡੀ ਜਾਂ ਕਿਸੇ ਵੀ ਹੋਰ ਪ੍ਰਕਾਰ ਦੀ ਕੋਈ ਬੌਮ ਨੋਮਾ ਚੀਜ਼ ਜਿਹੜੀ ਆ ਉਹ ਇਥੋਂ ਬਰਾਮਦ ਨਹੀਂ ਹੋਈ ਆ ਪਰੰਤੂ ਡਬਲਿਊ ਸ਼ੂਰ ਹੋਣ ਲਈ ਹੁਣ ਅਸੀਂ ਦੁਬਾਰੇ ਇੱਥੇ ਚੈਕਿੰਗ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਹੋਵੇ ਦੂਜੀ ਗੱਲ ਜਿੱਥੋਂ ਵੀ ਇਹ ਈਮੇਲ ਔਰੀਜਿਨੇਟ ਕੀਤੀ ਹੈ ਉਹਦੀ ਬੜੀ ਸਾਇੰਟੀਫਿਕਲੀ ਤੇ ਡੂੰਘਾਈ ਨਾਲ ਅਸੀਂ ਤਫ਼ਤੀਸ਼ ਕਰਾਂਗੇ ਉਹਦੇ ਆਈਪੀ ਐਡਰੈਸਸ ਉਹਦੀ ਕੰਟਰੀ ਆਫ origin ਜਾਂ ਸਟੇਟ ਆਫ origin ਕੀ ਆ ਉਹਨੂੰ ਪ੍ਰੋਪਰ ਅਸੀਂ ਜਿਹੜਾ ਇਨਵੈਸਟੀਗੇਟ ਕਰਕੇ ਤੇ ਇਸ ਈਮੇਲ ਦੇ ਸੋਰਸ ਤੱਕ ਪਹੁੰਚਣ ਲਈ ਵੀ ਜਿਹੜੇ ਆ ਉਹ ਸਾਇੰਟੀਫਿਕ ਪ੍ਰਯਾਸ ਜਿਹੜੇ ਕੀਤੇ ਜਾਣਗੇ ਸਰ ਕਿੰਨੇ ਸਕੂਲਾਂ ਨੂੰ ਆਈ ਸਰ ਕਿੰਨੇ ਸਕੂਲਾਂ ਨੂੰ ਆਈ ਕਿੰਨੇ ਸਕੂਲਾਂ ਨੂੰ ਆਈ ਸਰ ਹੁਣ ਤੱਕ ਤੇ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਉਹ ਰਾਇਨ ਇੰਟਰਨੈਸ਼ਨਲ ਸਕੂਲ ਦੀ ਹੈਗੀ ਬਟ ਨਾਰਮਲੀ ਜੇਕਰ ਇਹੋ ਜਿਹੇ ਮੇਲਸ ਆਉਂਦੇ ਆ ਤੇ ਕਈ ਵਾਰੀ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਕਿ ਹੋਰ ਡਿਸਟ੍ਰਿਕਟਸ 'ਚ ਵੀ ਜਦੋਂ ਆਏ ਸੀ ਤੇ ਕਈ ਸਕੂਲਾਂ ਨੂੰ ਆ ਜਾਂਦੇ ਅਸੀਂ ਆਪਣੇ ਕੰਟਰੋਲ ਰੂਮ ਦੀ ਡਿਊਟੀ ਲਗਾਈ ਹੈ ਕਿ ਜੇਕਰ ਕਿਸੇ ਵੀ ਹੋਰ ਸਕੂਲ ਨੂੰ ਕੋਈ ਇਹੋ ਜਿਹਾ ਈਮੇਲ ਰਿਸੀਵ ਹੋਇਆ ਤੇ ਉਹਦੇ ਬਾਰੇ ਵੀ ਸਾਨੂੰ ਸੂਚਿਤ ਕੀਤਾ ਜਾਵੇ ਤੇ ਫੌਰੀ ਤੌਰ ਤੇ ਐਂਟੀ ਸੈਬੋਟਾ ਚੈੱਕ ਜਿਹੜਾ ਹੈ ਉਹ ਬੱਚਿਆਂ ਦੇ ਜੰਮੀ ਵਾਲੀ ਰਾਖੀ ਲਈ ਅਸੀਂ ਕਰਾਪਾ ਮਸਜਦ ਵੀ ਵਗਰਾ ਵੀ ਕਰਵਾਈਏ ਕੋਈ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਜੀ ਕਿ ਛੁੱਟੀ ਕਰ ਦਿਤੇ ਬੱਚਿਆਂ ਦੀ ਛੁੱਟੀ ਬਾਰੇ ਜੀ ਐਡਮਿਨਿਸਟ੍ਰੇਸ਼ਨ ਨਾਲ ਐਸਚਓ ਦੀ ਗੱਲ ਹੋਈ ਸੀ ਤੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿਉਂਕਿ ਆਂਟੀ ਸਬੋਟਾ ਚੈੱਕ ਜਿਹੜਾ ਹੈ ਬਟਾ ਬੜਾ ਡਿਟੇਲਡ ਪ੍ਰੋਸੀਜਰ ਹੁੰਦਾ ਹੈ ਇਹਦੇ ਚ ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਬੱਚਿਆਂ ਦੀ ਇੱਥੇ ਛੁੱਟੀ ਕਰਵਾਈਏ ਸਰ ਕਿੰਨਾ ਵੀ ਵੱਲੋਂ ਦਿੱਤਾ ਗਿਆ ਜਿਹੜੀ ਈਮੇਲ ਆਈਡੀ ਦੇ ਉੱਪਰ ਕਿ ਉਹ ਸਮਾਂ ਬਹੁਤ ਜ਼ਿਆਦਾ ਰਿਸਕੀ ਹੈ ਆਪਣੇ ਲਈ ਸ਼ਾਇਦ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ ਹੀ ਇਨਫੋਰਮੇਸ਼ਨ ਆਈ ਸੀ ਇਮੀਡੀਏਟਲੀ ਐਸਐਚਯੂ ਅਰਬਨ ਸਟੇਟ ਵਿਦਨ ਮਿੰਟਸ ਇੱਥੇ ਪਹੁੰਚ ਗਏ ਸੀ ਤੇ ਮੈਂ ਪ੍ਰੋਟੋਕਾਲ ਡਿਊਟੀ 'ਚ ਸੀਗਾ ਜਿਵੇਂ ਅੱਜ ਆਪਾਂ ਨੂੰ ਸਾਰੇ ਨੂੰ ਪਤਾ ਕਿ ਮਾਨਯੋਗ ਚੀਫ ਜਸਟਿਸ ਆਫ ਇੰਡੀਆ ਦੀ ਇੱਥੇ ਵਿਜ਼ਿਟ ਸੀਗੀ ਤੇ ਹੁਣ ਅਸੀਂ ਡਬਲਯੂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਪ੍ਰਕਾਰ ਦੀ ਅਨਸੁਖਾਵੀ ਘਟਨਾ ਜਿਹੜੀ ਹੋਵੇ ਸਰ ਇਹ ਕਿੱਥੋਂ ਆਈ ਹੈ ਸਰ ਮੈਨੂੰ ਪਤਾ ਲੱਗਿਆ ਕਿ ਤੁਸੀਂ ਉਹੀ ਮੈਂ ਦੱਸ ਰਿਹਾ ਨਾ ਜੀ ਦੇਖੋ ਜਦੋਂ ਵੀ ਕੋਈ ਇਹੋ ਜੀ ਮੇਲ ਓਰੀਜਿਨੇਟ ਹੁੰਦੀ ਹੈ ਤੇ ਉਹਦੀ ਸਾਇੰਟਿਫਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਆ ਉਹਦੇ ਚ ਆਈਪੀ ਐਨਾਲਿਸਿਸ ਹੁੰਦਾ ਹੈ ਜਦੋਂ ਅਸੀਂ ਆਈਪੀ ਐਨਾਲਿਸਿਸ ਕਰਾਂਗੇ ਕਿ ਕਿਹੜੇ ਡਿਵਾਈਸ ਤੋਂ ਕਿਹੜੇ ਕੰਪਿਊਟਰ ਤੋਂ ਕਿਹੜੀ ਕੰਟਰੀ ਤੋਂ ਜਾਂ ਕਿਹੜੇ ਸਟੇਟ ਤੋਂ ਕਿਹੜੇ ਸ਼ਹਿਰ ਤੋਂ ਇਹ ਈਮੇਲ ਓਰੀਜਿਨ ਹੋਈ ਹੈ ਫਿਰ ਉਹ ਆਈਪੀ ਤੋਂ ਅਸੀਂ ਅੱਗੇ ਵੈਰੀਫਾਈ ਕਰਾਂਗੇ ਕਿ ਜਿਹੜੇ ਡਿਵਾਈਸ ਤੋਂ ਜਾਂ ਕੰਪਿਊਟਰ ਤੋਂ ਈਮੇਲ ਆਈ ਹੈ ਉਹਦੀ ਮਾਲਕੀ ਕਿਸ ਦੇ ਨਾਂ ਤੇ ਹੈ ਗਈ ਤੇ ਉਹਦੇ ਤੇ ਅੱਗੇ ਸੰਗਠਨ ਦਾ ਕੋਈ ਨਾਮ ਆਇਆ ਸੰਗਠਨ ਦਾ ਕੋਈ ਨਾਮ ਆਇਆ ਕਿਹੜੀ ਸੰਗਠਨ ਵੱਲੋਂ ਇਹੋ ਜੀ ਕੋਈ ਸੰਗਠਨ ਨਹੀਂ ਜੀ ਅਜੇ ਤੱਕ ਇੱਥੇ ਆਪਾਂ ਆਪ ਹੀ ਸਾਰੇ ਖੜੇ ਹਾਂ ਤੇ ਕਿਸੇ ਕੋਈ ਸੰਗਠਨ ਵਾਲੀ ਕੋਈ ਇਹੋ ਜੀ ਗੱਲ ਨਹੀਂ ਸਰ ਅੰਦਰ ਰੋਡ ਦੇ ਸਕੂਲ ਜਿਹੜਾ ਹੈਗਾ ਸਕੂਲ ਰਫੇਲ ਤੋਂ ਬੱਚੇ ਖਾਲੀ ਜਾ ਦੂਸਰੀ ਮੇਲ ਆਈ ਇਹ ਵੀ ਸਕੂਲ ਨਿਕਲਦਾ ਹੈਈ ਵਾਰੀ ਜਦੋਂ ਕਿਸੇ ਇੱਕ ਸਕੂਲ 'ਚ ਮੇਲ ਆਂਦੀ ਹੈ ਤੇ ਬਾਕੀ ਸਕੂਲਜ਼ ਐਜ਼ ਅ ਮੈਟਰ ਆਫ ਪ੍ਰੀਕਾਸ਼ਨ ਆਪਣੇ ਆਪ ਕਿਉਂਕਿ ਵੈਸੇ ਵੀ ਵਿੰਟਰਸ ਵੀ ਚੱਲ ਰਿਹਾ ਤੇ ਉਹਨਾਂ ਨੂੰ ਐਜ਼ ਅ ਮੈਟਰ ਆਫ ਪ੍ਰੀਕਾਸ਼ਨ ਉਹਨਾਂ ਨੇ ਕਰਾਇਆ ਹੋਣਾ ਬਟ ਆਫੀਸ਼ੀਅਲੀ ਜਿਹੜੀ ਇੰਟੀਗੇਸ਼ਨ ਰਨਿੰਗ ਠੀਕ ਹੈ